ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਵੱਡੀ ਵਡਿਆਈ ਜਾ ਵੱਡਾ ਨਾਉ, ਵੱਡੀ ਵਡਿਆਈ ਜਾ ਸਚ ਨਿਆਉ, ਵੱਡੀ ਵਡਿਆਈ ਜਾ ਵੱਡਾ ਨਾਉ, ਵੱਡੀ ਵਡਿਆਈ ਜਾ ਸਚ ਨਿਆਉ, ਵੱਡੀ ਵਡਿਆਈ ਜਾ ਨਿਹਚਲ ਥਾਉ, ਵੱਡੀ ਵਡਿਆਈ ਜਾਣੈ ਆਲਾ, ਵੱਡੀ ਵਡਿਆਈ ਬੂਝੈ ਸਭ ਭਾਉ, ਵੱਡੀ ਵਡਿਆਈ ਜਾ ਪੁੱਛਣ ਪੁੱਛ ਨਾ ਦਾਤ, ਵੱਡੀ ਵਡਿਆਈ ਜਾ ਆਪੇ ਆਪ। ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜ਼ਾਏ। ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜ਼ਾਏ। ਗੁਰਫਤਿਹ ਸਾਂਝੀ ਕਰੋ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਆਸਾ ਕੀ ਵਾਰ ਦੀ ਆਪਾਂ ਇਸ ਸਥਾਨ ਤੋਂ ਕੁਝ ਦਿਨਾਂ ਤੋਂ ਵਿਚਾਰ ਆਰੰਭ ਕੀਤੀ ਹੈ। ਚੌਵੀ ਪੌੜੀਆਂ ਦੇ ਵਿੱਚੋਂ ਆਪਾਂ ਪਹਿਲੀ ਪੌੜੀ ਵਿਚਾਰ ਚੁੱਕੇ ਹਾਂ ਤੇ ਦੂਜੀ ਪੌੜੀ ਨਾਲ ਲੱਗਦੇ ਤਿੰਨ ਮੁਬਾਰਕ ਸ਼ਲੋਕਾਂ ਦੇ ਵਿੱਚੋਂ ਪਹਿਲਾ ਸ਼ਲੋਕ ਆਪਾਂ ਨੇ ਵਿਚਾਰ ਲਿਆ ਹੈ, ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ। ਆਓ ਦੂਜਾ ਪਾਵਨ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਆਪਾਂ ਸਾਂਝਾ ਕਰਨਾ ਹੈ। ਇਹ ਬੇਨਤੀ ਹੋ ਚੁੱਕੀ ਹੈ ਵੀ ਪੌੜੀ ਪੌੜੀ ਦੀ ਆਖਰੀ ਪੰਕਤੀ ਲਿਖ ਨਾਮੈ ਧਰਮ ਬਹਾਲਿਆ, ਇਹ ਸੈਂਟਰਲ ਆਈਡੀਆ ਹੁੰਦਾ ਹੈ, ਆਧਾਰ ਰਹਾਉ ਦੀ ਪੰਕਤੀ ਹੁੰਦੀ ਹੈ। ਬਾਕੀ ਮੁਬਾਰਕ ਸ਼ਬਦ ਵਿੱਚ ਉਸੇ ਵਿਸ਼ੇ ਦੇ ਉੱਤੇ ਸਤਿਗੁਰੂ ਜੀ ਨੇ ਸ਼ਲੋਕ ਦਰਜ ਕੀਤੇ ਹਨ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਹਨ, ਵੱਡੀ ਵਡਿਆਈ ਜਾਂ ਵੱਡਾ ਨਾਮ, ਉਹਦੀ ਵਡਿਆਈ ਬਹੁਤ ਵੱਡੀ ਹੈ ਤੇ ਉਹਦਾ ਨਾਮ ਵੀ ਬਹੁਤ ਵੱਡਾ ਹੈ। ਕਿਸੇ ਕੋਲ ਸ਼ੋਹਰਤ ਹੁੰਦੀ ਹੈ, ਕਿਸੇ ਕੋਲ ਦੌਲਤ ਹੁੰਦੀ ਹੈ, ਕਿਸੇ ਕੋਲ ਘਰ ਵੱਡਾ ਹੁੰਦਾ ਹੈ ਤੇ ਆਪਣਾ ਵੱਡਾ ਨਾਮ ਉਹ ਪ੍ਰਗਟ ਕਰਦਾ ਹੈ, ਪਰ ਉਹਦੇ ਤੋਂ ਵੱਡੀ ਕੋਈ ਕੁਦਰਤ ਨਹੀਂ ਬਣਾ ਸਕਦਾ। ਇਸ ਲਈ ਉਹਦਾ ਵੱਡਾ ਨਾਮ, ਉਹਦਾ ਨਾਮ ਵੀ ਬਹੁਤ ਵੱਡਾ ਹੈ। ਅੱਛਾ, ਕਮਾਲ ਦੀ ਗੱਲ ਇਹ ਹੈ ਵੀ ਉਸ ਵੱਡੇ ਨਾਮ ਕੋਲੋਂ, ਐਡੇ ਵੱਡੇ ਦਾਤੇ ਕੋਲੋਂ ਦਾਤਾਂ ਅਸੀਂ ਲੈ ਕੇ ਪ੍ਰਗਟਾਵਾ ਅਸੀਂ ਆਪਣੇ ਨਾਮ ਦਾ ਕਰਦੇ ਹਾਂ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬੜਾ ਸੋਹਣਾ ਸਮਝਾਇਆ ਵੀ ਜਿਹੜਾ ਦਾਤੇ ਦਾ ਵੱਡਾ ਨਾਮ ਹੈ ਉਹਦਾ ਹੀ ਸਭ ਕੁਝ ਹੈ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਵੀ ਉਹ ਸਾਨੂੰ ਸਹੂਲਤ ਦਿੰਦਾ ਹੈ ਤੇ ਉਹਦੀਆਂ ਦਾਤਾਂ ਅਸੀਂ ਉਹਦੇ ਨਾਮ ਦੇ ਉੱਤੇ ਅਰਪਣ ਕਰਕੇ ਤੇ ਆਪਣੇ ਨਾਮ ਦੀ ਮੋਹਰ ਲਾਈਏ, ਇਹ ਜੱਚਦਾ ਨਹੀਂ, ਫੱਬਦਾ ਨਹੀਂ ਹੈ। ਦਾਤਾਂ ਤੇ ਉਹ ਦੇ ਰਿਹਾ ਹੈ, ਤੂੰ ਉਹਦੀਆਂ ਦਾਤਾਂ ਲੈ ਕੇ ਸਾਂਭ ਲੈਣਾ ਹੈ। ਦਸ ਵਸਤੂ ਲੈ ਪਾਛੇ ਪਾਵੇ, ਪਾਛੇ ਪਾਵੇ ਦਾ ਤੇ ਸਾਂਭ ਕੇ ਬੈਠ ਜਾਂਦਾ, ਮਾਲਕ ਬਣ ਜਾਂਦਾ। ਦਾਤਾਂ ਉਹਦੀਆਂ ਨੇ, ਇਹ ਸਰੀਰ ਉਹਦਾ ਹੈ, ਸੋਚਣ ਦੀ ਸ਼ਮਤਾ, ਤਾਕਤ, ਰਾਹ ਜ਼ਿੰਦਗੀ ਦੇ ਉਹ ਬਣਾ ਰਿਹਾ ਹੈ। ਵੀ ਦਾਤਾਂ ਉਹ ਦੇ ਰਿਹਾ। ਗੁਰੂ ਸਾਹਿਬ ਕਹਿੰਦੇ ਦਸ ਵਸਤੂ ਲੈ, ਉਹਦੀਆਂ ਦਾਤਾਂ ਲੈ ਕੇ ਤੂੰ ਲੈ ਪਾਛੇ ਪਾਵੇ, ਪਾਛੇ ਪਾਵੇ ਅਰਥ ਸਾਂਭ ਕੇ ਬੈਠ ਜਾਂਦਾ ਵੀ ਮੈਂ ਮਾਲਕ ਬਣ ਗਿਆ। ਏਕ ਵਸਤ ਕਾਰਨ ਵਿਖੋਟ ਗਵਾਵੇ, ਵੀ ਜੇ ਉਹਨਾਂ ਦਸਾਂ ਚੋਂ ਤੈਨੂੰ ਕਿਤੇ ਇੱਕ ਦੇਣੀ ਪੈ ਜੇ ਭਲੇ ਲਈ, ਜਾਂ ਫਿਰ ਤੈਨੂੰ ਅੱਗੇ ਹਲੇ ਮਿਲ ਨਹੀਂ ਰਹੀ, ਮਿਲ ਜਾਣੀ ਹੈ, ਉਹਦੇ ਵਾਸਤੇ ਤੂੰ ਆਪਣਾ ਇਤਬਾਰ ਖਤਮ ਕਰ ਲੈਣਾ ਹੈ, ਤੇਰੇ 'ਚ ਬੇਚੈਨੀ ਛਿੜ ਜਾਂਦੀ ਹੈ, ਤੂੰ ਕਾਹਲਾ ਪੈ ਜਾਂਦਾ ਹੈ, ਨਾ ਸ਼ੁਕਰਾ ਹੋ ਜਾਂਦਾ ਹੈ, ਈਰਖਾ ਤਾਤ ਤੇਰੇ ਅੰਦਰ ਪੈਦਾ ਹੋ ਜਾਂਦੀ ਹੈ, ਤੂੰ ਖੱਪ ਜਾਂਦਾ ਹੈ, ਝਗੜੇ ਪੈਦਾ ਕਰ ਲੈਂਦਾ ਵੀ ਮੈਨੂੰ ਮਿਲਿਆ ਕਿਉਂ ਨਹੀਂ, ਮੈਨੂੰ ਵਿੱਚੋਂ ਕਿਉਂ ਦੇਣਾ ਪੈ ਗਿਆ। ਏਕ ਬਸਤ ਕਾਰਨ, ਅੱਛਾ ਦਸ ਦਿੱਤੀਆਂ ਉਹ ਯਾਦ ਨਹੀਂ, ਏਕ ਬਸਤ ਕਾਰਨ ਵਿਖੋਟ ਗਵਾਵੇ, ਏਕ ਭੀ ਨਾ ਦੇ ਤੇ ਅੱਗੇ ਤੋਂ ਉਹ ਤੈਨੂੰ ਇੱਕ ਵੀ ਨਾ ਦਵੇ, ਸਗੋਂ ਪਿਛਲੀਆਂ ਦਿੱਤੀਆਂ ਹੋਈਆਂ ਵੀ ਹੋ ਸਕਦਾ ਹੈ ਮਾਲਕ ਏਕ ਭੀ ਨਾ ਦੇ ਦਸ ਭੀ ਹਿਰ ਲੇ, ਤਉ ਮੂੜਾ ਕਹੋ ਕਾ ਕਰੇ। ਇਹ ਮੂੜੇ ਮਨੁੱਖ ਬੰਦਿਆ ਫਿਰ ਤੂੰ ਕੀ ਕਰੇਗਾ? ਮਤਲਬ ਸਾਡਾ ਤੇ ਚਾਰਾ ਚੱਲਣਾ ਨਹੀਂ ਨਾ। ਸਿਆਣੀ ਗੱਲ ਕੀ ਬਣਦੀ ਹੈ, ਜੇ ਉਹ ਵੱਡਾ ਹੈ ਉਹਦੇ ਵੱਡੇ ਦੇ ਹੀ ਗੁਣ ਗਾ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣਾ ਜਾਏ। ਵੱਡੇ ਅੱਗੇ ਤੂੰ ਆਪ ਵੱਡਾ ਨਾ ਬਣ, ਤੂੰ ਵਲੀ ਕੰਧਾਰੀ ਨਾ ਬਣ, ਤੂੰ ਭਾਈ ਕਨ੍ਹਈਆ ਬਣ। ਉਹਦੀਆਂ ਦਾਤਾਂ ਦੇ ਉੱਤੇ ਮੋਹਰ ਲਾ ਕੇ ਮਾਲਕ ਨਾ ਬਣ, ਤੂੰ ਸੇਵਕ ਬਣ।
ਸੇਵਕ ਬਣ। ਮਹਾਰਾਜ ਕਹਿੰਦੇ ਉਹਦੇ ਤੋਂ ਕੋਈ ਵੱਡਾ ਨਹੀਂ, ਉਹਦੀ ਵਡਿਆਈ ਵੱਡੀ ਹੈ, ਉਹਦਾ ਨਾਮਣਾ ਬਹੁਤ ਵੱਡਾ ਹੈ। ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ। ਤੇ ਜਿਹੜਾ ਬੰਦਾ ਜਿੰਨਾ ਵੱਡਾ ਸਮਾਜ ਵਿੱਚ ਬਣਦਾ ਹੈ, ਫਿਰ ਉਹ ਆਪਣੇ ਹੁਕਮ ਦੇ ਦੁਆਰਾ ਕਈ ਵਾਰ ਗਲਤ ਫੈਸਲੇ ਵੀ ਲੈ ਲੈਂਦਾ, ਕਿਉਂਕਿ ਮੈਂ ਵੱਡਾ ਹਾਂ, ਮੈਨੂੰ ਰੋਕਣ ਵਾਲਾ ਕੌਣ ਹੈ। ਚਾਹੇ ਇਹਨੂੰ ਤੁਸੀਂ ਰਾਜਨੀਤਿਕ ਪੱਖ 'ਚ ਲੈ ਲਓ, ਚਾਹੇ ਤੁਸੀਂ ਧਾਰਮਿਕ ਪੱਖ 'ਚ ਲੈ ਲਓ। ਧਾਰਮਿਕ ਪੱਖ ਦੇ ਵੀ ਲੋਕ ਆਗੂ ਬਣ ਕੇ ਆਪਣੇ ਸਵਾਰਥ ਦੇ ਲਈ ਕਈਆਂ ਨੂੰ ਮਾਫ ਕਰ ਦਿੰਦੇ ਨੇ, ਕਈਆਂ ਨੂੰ ਸਜ਼ਾਵਾਂ ਦੇ ਦਿੰਦੇ ਨੇ, ਕਈਆਂ ਨੂੰ ਰੱਦ ਕਰ ਦਿੰਦੇ ਨੇ। ਮਰਜ਼ੀ ਹੈ, ਕਿਉਂਕਿ ਉਹ ਕਹਿੰਦੇ ਵੀ ਹੁਣ ਅਸੀਂ ਵੱਡੇ ਹਾਂ, ਅਸੀਂ ਪਦਵੀ ਤੇ ਹਾਂ। ਇਹ ਭੁੱਲ ਗਏ ਵੀ ਕਿਹੜੀ ਪਦਵੀ ਤੇ ਹਾਂ, ਇਹ ਪਦਵੀ ਦੀ ਰੰਗਤ ਕਿਉਂ ਹੈ, ਇਹ ਭੁੱਲ ਜਾਂਦੇ ਨੇ। ਤੇ ਫਿਰ ਉਹ ਆਪਣਾ ਹੁਕਮ, ਆਪਣਾ ਨਿਆਂ ਕਰਦੇ ਨੇ ਜਿਹੜਾ ਉਹਨਾਂ ਨੂੰ ਭਾਉਂਦਾ ਹੈ, ਆਪਣੇ ਸਵਾਰਥ ਦਾ ਨਿਆਂ ਕੱਢ ਕੇ ਲਿਆਂਦੇ ਨੇ। ਮਹਾਰਾਜ ਕਹਿੰਦੇ ਜੇ ਦਾਤਾ ਵੱਡਾ ਹੈ, ਉਹਦਾ ਨਿਆਂ ਵੀ ਬੜਾ ਖਰਾ ਹੈ। ਵੱਡੀ ਵਡਿਆਈ ਜਾਂ ਸੱਚ ਨਿਆਉ, ਜਿਹੜਾ ਉਹਦਾ ਨਿਆਂ ਹੈ ਨਾ, ਨਿਆਂ ਉਹ ਸੱਚਾ ਹੈ, ਉਹ ਸਹੀ ਹੈ, ਉਹ ਹਮੇਸ਼ਾ ਕਾਇਮ ਰਹਿਣ ਵਾਲਾ ਹੈ। ਵੱਡੀ ਵਡਿਆਈ ਜਾਂ ਨਿਹਚਲ ਥਾਂ, ਤੇ ਉਹਦਾ ਜਿਹੜਾ ਟਿਕਾਣਾ ਹੈ ਉਹ ਨਿਹਚਲ ਹੈ, ਉਹ ਹਮੇਸ਼ਾ ਕਾਇਮ ਰਹਿਣ ਵਾਲਾ ਟਿਕਾਣਾ ਹੈ। ਉਹਦੀ ਥਾਂ ਤੇ ਕੋਈ ਦੂਜਾ ਨਹੀਂ ਆ ਸਕਦਾ, ਉਹਨੂੰ ਕੋਈ ਲਾਹ ਨਹੀਂ ਸਕਦਾ, ਉਹਦੇ ਫੈਸਲੇ ਕੱਲ੍ਹ ਨੂੰ ਬਦਲ ਨਹੀਂ ਸਕਦੇ। ਜਿਹੜਾ ਮਨੁੱਖ ਸਥਾਪਿਤ ਕੀਤਾ ਹੋਇਆ ਹੈ ਉਹਦਾ ਸੀਮਤ ਸਮਾਂ ਹੁੰਦਾ ਹੈ। ਕਈ ਵਾਰ ਸਮੇਂ ਤੋਂ ਪਹਿਲਾਂ ਉਹ ਬੰਦੇ ਦੇ ਸਾਹ ਪੂਰੇ ਹੋ ਜਾਂਦੇ ਹਨ। ਗੱਦੀ ਤਖਤ ਉਹਦੀ ਮੌਜੂਦ ਹੈ, ਪਰ ਉਹ ਬੰਦਾ ਹੀ ਪੂਰਾ ਹੋ ਗਿਆ। ਕਈ ਵਾਰੀ ਬੰਦਾ ਜਿੰਦਾ ਹੁੰਦਾ ਉਹਦਾ ਸਮਾਂ ਪੂਰਾ ਹੋ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਉਹਦਾ ਨਿਹਚਲ ਥਾਂ ਹੈ, ਜਿਹੜਾ ਪ੍ਰਮਾਤਮਾ ਹੈ, ਰੱਬ ਹੈ, ਨਿਆਂ ਕਰਨ ਵਾਲਾ ਹੈ, ਜਿਹਦਾ ਨਾਮ ਵੱਡਾ ਹੈ, ਉਹਦਾ ਟਿਕਾਣਾ ਉਹ ਜਿੱਥੇ ਸਥਾਪਿਤ ਹੈ। ਆਪਾਂ ਅੱਗੇ ਪੜਾਂਗੇ ਵੀ ਇਹ ਜਗ ਸੱਚੇ ਕੀ ਹੈ ਕੋਠੜੀ, ਵੀ ਉਹ ਹਮੇਸ਼ਾ ਹੀ ਨਿਹਚਲ ਹੈ, ਚਲਾਏਮਾਨ ਨਹੀਂ ਹੈ। ਉਹਨੂੰ ਕੋਈ ਪੰਜ ਸਾਲਾਂ ਦਾ, ਦੋ ਸਾਲਾਂ ਦਾ, ਕਿਸੇ ਆਪਣੇ ਤੋਂ ਵੱਡੇ ਦਾ ਕੋਈ ਡਰ ਨਹੀਂ ਹੈ। ਵੱਡੀ ਵਡਿਆਈ ਜਾਣੇ ਆਲਾਉ। ਅਲਾਉ ਦਾ ਅਰਥ ਹੁੰਦਾ ਹੈ ਬੋਲ। ਉਹ ਸਾਡੇ ਬੋਲਾਂ ਨੂੰ ਵੀ ਜਾਣਦਾ ਹੈ ਤੇ ਸਾਨੂੰ ਪ੍ਰਗਟਾਵਾ ਕਰਨ ਦੀ ਕੋਈ ਜ਼ਰੂਰਤ ਨਹੀਂ। ਜਿਵੇਂ ਜੱਟ ਜਿਵੇਂ ਸਾਡਾ ਕੋਈ ਵੱਡਾ ਹੁੰਦਾ, ਉਹ ਸਾਡੇ ਸਾਰੇ ਹਾਵ ਭਾਵ ਜਾਣਦਾ ਹੈ।
ਗੁਰੂ ਨੂੰ ਵੀ, ਰੱਬ ਨੂੰ ਵੀ ਦੱਸਣ ਦੀ ਕੋਈ ਜ਼ਰੂਰਤ ਨਹੀਂ, ਆਪਣੇ ਨਾਮ ਦਾ ਜ਼ਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ। ਵੱਡੀ ਵਡਿਆਈ ਜਾਣੈ ਆਲਾਓ, ਸਾਡੇ ਸ਼ਬਦਾਂ ਨੂੰ ਉਹ ਜਾਣਦਾ ਹੈ। ਇਹ ਅਸੀਂ ਸਮਝਦੇ ਹਾਂ ਵੀ ਮੈਂ ਅੰਦਰੋਂ ਕੁਝ ਹੋਰ ਹਾਂ ਤੇ ਮੈਂ ਧਾਰਮਿਕ ਸਥਾਨ ਦੇ ਵਿੱਚ ਜਾਂ ਕਿਸੇ ਹੋਰ ਨੂੰ ਆਪਣੇ ਸ਼ਬਦਾਂ ਦੇ ਦੁਆਰਾ ਗੁੰਮਰਾਹ ਕਰ ਸਕਦਾ ਹਾਂ। ਮਹਾਰਾਜ ਕਹਿੰਦੇ ਨਾ ਤੂੰ ਆਵੇ ਬਸ ਬਹੁਤ ਘਿਣਾਵਣੀ। ਅੰਦਰੋਂ ਚਲਾਕੀ ਹੋਵੇ ਤੇ ਬਾਹਰੋਂ ਸ਼ਬਦ ਕੁਝ ਹੋਰ ਕੱਢਦਾ ਹੋਵੇ, ਗੁਰੂ ਜੀ ਕਹਿੰਦੇ ਕਬੂਲ ਨਹੀਂ ਹੋ ਸਕਦੇ, ਕਿਉਂਕਿ ਉਹ ਸਾਡੇ ਅਲਾਓ ਸ਼ਬਦ ਜਿਹੜੇ ਨੇ ਉਹ ਤੇ ਸਾਡੇ ਜਿਹੜੇ ਸ਼ਬਦ ਨੇ ਨਾ, ਉਹ ਸਾਡੇ ਮਨ ਦੇ ਖਿਆਲਾਂ ਦਾ ਇੱਕ ਕੱਪੜਾ ਹੈ। ਜੋ ਕੁਝ ਅਸੀਂ ਸੋਚ ਰਹੇ ਹਾਂ, ਚਿਤਵ ਰਹੇ ਹਾਂ, ਇਹਨੂੰ ਹੀ ਭੇਖ ਕਿਹਾ ਗਿਆ ਹੈ। ਇੱਕ ਤੇ ਭੇਖ ਹੁੰਦਾ ਵੀ ਬੰਦਾ ਬਾਹਰੀ ਤੌਰ ਦੇ ਉੱਤੇ ਧਰਮ ਦਾ ਭੇਖ ਪਾ ਲਿਆ, ਇੱਕ ਤੇ ਭੇਖ ਆਪਾਂ ਉਹਨੂੰ ਕਹਿੰਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸ਼ਬਦਾਂ ਨੂੰ ਵੀ ਭੇਖ ਕਿਹਾ ਹੈ। ਜਿਹੜਾ ਬੰਦਾ ਅੰਦਰੋਂ ਕੁਝ ਹੋਰ ਹੈ, ਬਾਹਰੋਂ ਉਹ ਸ਼ਬਦ ਭੇਖੀ ਸ਼ਬਦ ਬੋਲ ਰਿਹਾ, ਜਿਹੜੇ ਸ਼ਬਦਾਂ ਦੇ ਦੁਆਰਾ ਅਸੀਂ ਗੁੰਮਰਾਹ ਹੋ ਜਾਂਦੇ ਹਾਂ, ਸਾਡਾ ਨੁਕਸਾਨ ਹੋ ਜਾਂਦਾ, ਕਿਸੇ ਤੇ ਅਸੀਂ ਭਰੋਸਾ ਕਰ ਲੈਂਦੇ ਹਾਂ। ਸ਼ਬਦ ਵੀ ਤੇ ਭੇਖ ਹੋਇਆ ਨਾ, ਜਿਹੜੀ ਚੀਜ਼ ਨੂੰ ਅਸਲੀਅਤ ਤੋਂ ਦੂਰ ਕਰ ਦਿੱਤਾ, ਉਹਨੂੰ ਝੂਠ ਦਾ ਕਵਚ ਚੜਾ ਦਿੱਤਾ, ਝੂਠ ਦਾ ਭੇਖ ਚੜਾ ਦਿੱਤਾ, ਉਹ ਕਿਵੇਂ ਕਬੂਲ ਹੋ ਸਕਦਾ ਹੈ? ਗੁਰੂ ਸਾਹਿਬ ਕਹਿੰਦੇ ਉਹ ਸਾਡੇ ਸ਼ਬਦਾਂ ਦੇ ਪਰਦੇ ਦੀ ਅੰਦਰ ਦੀ ਜਾਣਦਾ ਹੈ। ਸ਼ਬਦ ਤੇ ਸਾਡੇ ਇੱਥੇ ਆ ਕੇ ਪ੍ਰਗਟ ਹੋਏ ਨੇ, ਪਰ ਸਾਡੀ ਨੀਅਤ ਕਿਹੋ ਜਿਹੀ ਹੈ ਉਹ ਸੱਚਾ ਨਿਆਂ ਕਰਨ ਵਾਲਾ ਜਾਣਦਾ ਹੈ। ਇਸੇ ਲਈ ਗੁਰੂ ਸਾਹਿਬ ਨੇ ਕਿਹਾ ਸੀ, ਬਿਨ ਬੋਲਿਆਂ ਸਭ ਕੁਛ ਜਾਣਦਾ, ਬਿਨ ਬੋਲਿਆਂ ਸਭ ਕੁਛ ਜਾਣਦਾ, ਵੱਡੀ ਵਡਿਆਈ ਜਾਣੇ ਅਲਾਓ। ਇਹ ਨਹੀਂ ਵੀ ਅਸੀਂ ਕਹਿ ਦਿੱਤਾ ਜੀ ਸਾਡਾ ਇਹ ਨਾਮ ਹੈ ਜੀ, ਅਸੀਂ ਇਹ ਦਾਨ ਪੁੰਨ ਕੀਤਾ ਜੀ, ਸਾਡਾ ਨਾਮ ਬਹੁਤ ਉੱਚੀ ਬੋਲਿਆ ਜਾਏ। ਇਹ ਅਕਸਰ ਬੇਨਤੀ ਕੀਤੀ ਜਾਂਦੀ ਹੈ, ਸਾਰੀ ਅਰਦਾਸ ਵਿੱਚ ਸਾਡਾ ਕੋਈ ਧਿਆਨ ਨਹੀਂ ਹੁੰਦਾ। ਜਿਨ੍ਹਾਂ ਨੇ ਆਰਿਆਂ ਨਾਲ ਕੁਰਬਾਨੀਆਂ ਦੇ ਦਿੱਤੀਆਂ, ਜਿਨ੍ਹਾਂ ਦੇ ਸਿਰਾਂ ਤੇ ਆਰੇ ਚੱਲੇ, ਚਰਖੜੀਆਂ ਤੇ ਚਾੜ੍ਹੇ ਗਏ, ਬੰਦ ਬੰਦ ਕੱਟੇ ਗਏ, ਕਿਸੇ ਨੂੰ ਅਸੀਂ ਯਾਦ ਨਹੀਂ ਕਰਦੇ। ਪਰ ਅਸੀਂ ਥੋੜ੍ਹਾ ਜਿਹਾ ਕੋਈ ਸੇਵਾ ਦਾ ਉਪਰਾਲਾ ਕੀਤਾ ਹੋਵੇ ਤੇ ਨਾਮ ਬਹੁਤ ਫਲਾਣਾ ਸਿਉਂ, ਸਨ ਆਫ ਫਲਾਣਾ ਸਿਉਂ, ਉਹ ਸਾਡਾ ਬਿਲਕੁਲ ਧਿਆਨ ਰਹਿੰਦਾ ਵੀ ਆਹ ਮੇਰਾ ਨਾਮ ਆ ਗਿਆ। ਅੱਛਾ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਪਰਿਵਾਰ ਕੁਰਬਾਨ ਕਰ ਦਿੱਤੇ, ਸਰੀਰ ਦੇ ਟੋਟੇ ਟੋਟੇ ਹੋ ਗਏ, ਸਰੀਰ ਭੁੰਨੇ ਗਏ, ਜ਼ਖਮ ਹੋ ਗਏ, ਤਸ਼ੱਦਦਾਂ ਕਈ ਕਈ ਦਿਨ ਕਈ ਕਈ ਦਿਨ ਭੁੱਖੇ ਰਹੇ, ਸਾਡਾ ਕੋਈ ਧਿਆਨ ਨਹੀਂ ਹੁੰਦਾ ਉਹਨਾਂ 'ਚ। ਬਸ ਅਸੀਂ ਥੋੜ੍ਹਾ ਜਿਹਾ ਕੁਝ ਦਿੱਤਾ ਹੈ ਧਰਮ ਦੇ ਨਾਂ ਤੇ, ਉੱਥੇ ਸਾਡਾ ਦਿਮਾਗ ਟਣਕਦਾ ਹੈ, ਇਹ ਮੇਰਾ ਨਾਮ ਬੋਲਿਆ, ਹੁਣ ਬਣੀ ਗੱਲ, ਹੁਣ ਮੇਰਾ ਆਇਆ ਹੋਇਆ ਸਫਲ ਹੈ, ਹੁਣ ਮੈਨੂੰ ਪ੍ਰਸ਼ਾਦਾ ਸਵਾਦ ਲੱਗੇਗਾ, ਹੁਣ ਮੈਨੂੰ ਨੀਂਦ ਆਏਗੀ।
ਗੁਰੂ ਫਿਰ ਫਿਰ ਅਸੀਂ ਬਾਅਦ ਚ ਅਖੀਰ 'ਚ ਸੱਤ ਅੱਠ ਨਾਮ ਬੋਲ ਕੇ, ਆਪਣੇ ਨਾਮ ਬੁਲਾ ਕੇ ਫਿਰ ਅਸੀਂ ਕਹਿੰਦੇ ਜੀ ਬਿਨ ਬੋਲਿਆਂ ਸਭ ਕੁਛ ਜਾਣਦਾ, ਵੀ ਹੁਣ ਕਸਰ ਕੀ ਰਹਿ ਗਈ? ਇਹ ਸਾਡੇ ਭੁਲੇਖੇ ਨੇ। ਗੁਰੂ ਜੀ ਕਹਿੰਦੇ ਵੱਡੀ ਵਡਿਆਈ ਜਾਣੇ ਅਲਾਓ। ਅਲਾਓ ਦਾ ਮੀਨਸ ਮਤਲਬ ਵੀ ਸਾਡੇ ਉਹ ਸ਼ਬਦਾਂ ਨੂੰ ਜਾਣਦਾ ਹੈ। ਵੱਡੀ ਵਡਿਆਈ ਬੂਝੇ ਸਭ ਭਾਉ, ਜਿਹੜੇ ਸਾਡੇ ਅੰਦਰ ਦੇ ਭਾਵ ਨੇ, ਵਿਚਾਰ ਨੇ, ਜਿਹੜੇ ਹਲੇ ਸ਼ਬਦ ਬਣ ਕੇ ਨਹੀਂ ਆਏ, ਕਿਉਂਕਿ ਅੰਦਰ ਦੇ ਭਾਵ ਸ਼ਬਦ ਬਣਦਿਆਂ ਬਣਦਿਆਂ ਅਸੀਂ ਪਤਾ ਨਹੀਂ ਕਿਹੜਾ ਰੂਪ ਉਹਨਾਂ ਨੂੰ ਦੇ ਦਿੰਦੇ ਹਾਂ ਸ਼ਬਦਾਂ ਨੂੰ। ਅੰਦਰ ਦੇ ਜਿਹੜੇ ਸਾਡੇ ਭਾਵ ਨੇ, ਕੋਈ ਸਾਡਾ ਕੋਲ ਬੈਠਾ ਹੋਵੇ, ਉਹਦੇ ਬਾਰੇ ਅਸੀਂ ਸੋਚ ਕੀ ਰਹੇ ਹਾਂ, ਪਰ ਉਹਨੂੰ ਕਹਿਣਾ ਪੈਂਦਾ ਭਾਜੀ ਕੀ ਹਾਲ ਹੈ, ਠੀਕ ਠਾਕ ਹੋ, ਉਹਦੇ ਬਾਰੇ ਸੋਚ ਕੀ ਰਹੇ ਹਾਂ। ਜਿਹੜੇ ਉਹ ਭਾਵ ਨੇ, ਜਿਹੜੇ ਸ਼ਬਦ ਬਣ ਕੇ ਬਾਅਦ ਚ ਚੇਂਜ ਹੋਣੇ ਨੇ, ਗੁਰੂ ਜੀ ਕਹਿੰਦੇ ਵੱਡੀ ਵਡਿਆਈ ਬੁੱਝੇ ਸਭ ਭਾਵ, ਮਤਲਬ ਉਹ ਤੇਰੇ ਅੰਦਰ ਦੇ ਜਿਹੜੇ ਭਾਵ ਨੇ, ਜਿਹੜੇ ਹਲੇ ਸ਼ਬਦ ਨਹੀਂ ਬਣੇ, ਮਤਲਬ ਤੇਰੀ ਉਹ ਨੀਅਤ ਨੂੰ ਵੀ ਜਾਣਦਾ ਹੈ। ਤਾਂ ਹੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਬੰਦੇ ਦੀ ਨੀਅਤ ਨੂੰ ਤਰਜੀਹ ਦਿੱਤੀ ਹੈ, ਅਹਿਮੀਅਤ ਦਿੱਤੀ ਹੈ ਵੀ ਤੇਰੀ ਨੀਅਤ ਕਿਹੋ ਜਿਹੀ ਹੈ, ਤੇਰੇ ਅੰਦਰ ਦਾ ਮਨ ਕੀ ਕਹਿ ਰਿਹਾ ਹੈ, ਉਹ ਕਬੂਲਿਆ ਜਾਂਦਾ ਹੈ। ਕੇਵਲ ਸ਼ਬਦ ਨਹੀਂ, ਸ਼ਬਦਾਂ ਦੇ ਭੁਲੇਖੇ ਅਸੀਂ ਖਾ ਲੈਂਦੇ ਹਾਂ। ਵੱਡੀ ਵਡਿਆਈ ਬੁਝੇ ਸਭ ਭਾਉ, ਵੱਡੀ ਵਡਿਆਈ ਜਾ ਪੁੱਛ ਨਾ ਦਾਤ। ਉਹ ਕਿਸੇ ਨੂੰ ਪੁੱਛ ਕੇ ਕੋਈ ਫੈਸਲਾ ਨਹੀਂ ਕਰਦਾ। ਅਸੀਂ ਕਿਸੇ ਬਾਬਾ ਜੀ ਕੋਲ, ਮਹਾਂਪੁਰਸ਼ਾਂ ਜੀ ਕੋਲ ਚੱਲ ਜਾਂਦੇ ਹਾਂ ਵੀ ਸਾਨੂੰ ਇਹ ਚੀਜ਼ ਚਾਹੀਦੀ ਹੈ, ਫਿਰ ਉਹ ਬਾਬਾ ਜੀ ਕਹਿੰਦੇ ਵੀ ਮੈਂ ਦਵਾ ਦਿਆਂਗਾ, ਇਹ ਮਿਲ ਜਾਣੀ ਹੈ ਤੁਹਾਨੂੰ। ਕੀ ਰੱਬ ਜੋ ਸਾਨੂੰ ਦੇ ਰਿਹਾ ਹੈ, ਜੋ ਸਾਨੂੰ ਨੈਚੁਰਲੀ ਮਿਲ ਰਿਹਾ ਹੈ, ਵੀ ਉਹ ਪਰਮਾਤਮਾ ਕਿਸੇ ਨੂੰ ਪੁੱਛ ਕੇ ਦੇ ਰਿਹਾ ਹੈ ਵੀ ਤੁਸੀਂ ਫਲਾਣਿਆਂ ਕੋਲ ਗਏ ਸੀ ਵੀ ਮੈਂ ਉਹਨੂੰ ਪੁੱਛ ਕੇ ਤੁਹਾਨੂੰ ਪੁੱਤਰ ਦਿੱਤਾ, ਤੁਹਾਨੂੰ ਇਹ ਦਾਤ ਦਿੱਤੀ, ਤੁਹਾਨੂੰ ਗੱਡੀ ਦਿੱਤੀ, ਤੁਹਾਡਾ ਜੋ ਵੀ ਕਾਰਜ ਹੋਇਆ ਵੀ ਉਹਨੂੰ ਪੁੱਛ ਕੇ ਦਿੱਤਾ ਹੈ। ਹਾਲਾਂਕਿ ਉਹ ਚਾਹੇ ਕੰਗਾਲ ਹੋਵੇ, ਹਾਲਾਂਕਿ ਉਹ ਚਾਹੇ ਆਪ ਅਧੂਰਾ ਹੋਵੇ, ਆਪਾਂ ਨੂੰ ਕੀ ਪਤਾ, ਉਹਦੀਆਂ ਵੀ ਤੇ ਮੰਗਾਂ ਨੇ, ਉਹ ਵੀ ਤੇ ਕਿਸੇ ਸਵਾਰਥ ਦੀ ਖਾਤਰ, ਕਿਸੇ ਲੋੜ ਦੀ ਖਾਤਰ, ਕਿਤੇ ਨਾ ਕਿਤੇ ਕੋਈ ਭੁੱਖ ਦੀ ਖਾਤਰ ਬਹੁਤ ਕੁਝ ਲਿਸਟ ਬਣਾਈ ਬੈਠਾ ਹੈ, ਪਰ ਸਾਨੂੰ ਲੱਗਦਾ ਵੀ ਉਹ ਪੂਰਾ ਕਰਨ ਵਾਲਾ ਹੈ। ਨਹੀਂ, ਇੱਕ ਆਰਟੀਕਲ ਸੀ ਜੀ, ਕਹਿੰਦੇ ਜੋ ਪੁੱਤਰਾਂ ਦੀ ਦਾਤ ਦਿੰਦਾ ਹੈ, ਲਿਸਟ ਲੱਗ ਜਾਂਦੀ ਸੀ ਡੇਰੇ ਦੇ ਬਾਹਰ, ਲਾਈਨਾਂ ਲੱਗ ਜਾਂਦੀਆਂ ਸਨ, ਟੋਕਨ ਮਿਲਦੇ ਸਨ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ, ਤੇ ਪੁੱਛ ਲਿਆ ਜਾਂਦਾ ਸੀ ਵੀ ਤੁਸੀਂ ਕਿਸ ਕੰਮ ਆਏ ਹੋ। ਉਹ ਟੋਕਨ ਅੱਗੇ ਪਿੱਛੇ ਹੋ ਗਿਆ ਚੇਲਿਆਂ ਕੋਲੋਂ, ਸੇਵਾਦਾਰਾਂ ਕੋਲੋਂ, ਤੇ ਅੱਗੇ ਮਹਾਂਪੁਰਸ਼ਾਂ ਤੱਕ ਜਦੋਂ ਵਾਰੀ ਆਈ, ਉਹ ਟੋਕਨ ਗਲਤ ਸੀ, ਅੱਗੇ ਪਿੱਛੇ ਹੋ ਗਿਆ ਟੋਕਨ, ਤੇ ਉਹਦਾ ਤੁੱਕਾ ਗਲਤ ਚੱਲ ਗਿਆ। ਜੋ ਲਿਸਟ ਦੇ ਹਿਸਾਬ ਨਾਲ ਉਹਨੇ ਆਪਣਾ ਮਟੀਰੀਅਲ ਤਿਆਰ ਕੀਤਾ ਹੋਇਆ ਸੀ, ਉਹਨੇ ਕਿਸੇ ਹੋਰ ਨੂੰ ਹੀ ਕਹਿ ਦਿੱਤਾ ਵੀ ਤੈਨੂੰ ਪੁੱਤਰ ਮਿਲ ਜਾਏਗਾ। ਉਹ ਕਹਿੰਦੀ ਬਾਬਾ ਜੀ ਮੈਂ ਤੇ ਵੀਜ਼ੇ ਦੀ ਗੱਲ ਕਰਨ ਆਈ ਹਾਂ, ਮੇਰਾ ਵਿਆਹ ਨਹੀਂ ਅਜੇ ਹੋਇਆ। ਤੁਸੀਂ ਥੋੜ੍ਹਾ ਤੁਹਾਡਾ ਉਤਰਾਅ ਚੜ੍ਹਾਅ ਹੋ ਗਿਆ ਨਾਮ ਦੇ ਵਿੱਚ। ਮਤਲਬ ਕਿ ਅਸੀਂ ਕੁਝ ਵੀ ਕਿਸੇ ਕੋਲੋਂ ਵੀ ਸੁਣ ਰਹੇ ਹਾਂ। ਗੁਰੂ ਸਾਹਿਬ ਜੀ ਕਹਿੰਦੇ ਰੱਬ ਕਿਸੇ ਨੂੰ ਪੁੱਛ ਕੇ ਥੋੜ੍ਹਾ ਕੋਈ ਦਾਤ ਦਿੰਦਾ ਹੈ, ਵੀ ਉਹ ਤੇ ਉਹਦੀ ਮਰਜ਼ੀ ਹੈ, ਜੋ ਕੁਝ ਸਾਨੂੰ ਮਿਲ ਰਿਹਾ ਹੈ, ਜਿੰਨਾ ਕੁਝ ਸਾਨੂੰ ਮਿਲ ਗਿਆ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ, ਉਹ ਆਪਣੇ ਆਪ ਦੇ ਵਿੱਚ ਪੂਰਨ ਹੈ। ਉਹ ਆਪਣੇ ਆਪ, ਉਹਨੂੰ ਕਿਸੇ ਦੀ ਸਹਾਇਤਾ ਦੀ, ਕਿਸੇ ਦੇ ਸ਼ਬਦਾਂ ਦੀ, ਇਹ ਤੇ ਅਸੀਂ ਲੋਕਾਂ ਨੇ ਦਲਾਲੀ ਕੀਤੀ ਹੋਈ ਹੈ। ਅਸੀਂ ਲੋਕਾਂ ਨੇ ਰੱਬ ਨੂੰ ਰਿਸ਼ਵਤਖੋਰ ਬਣਾਇਆ ਹੋਇਆ ਸੀ ਵੀ ਤੁਸੀਂ ਇੰਨੇ ਕੁ ਪਾਠ ਤਿਆਰ ਕਰ ਲਓ, ਇੰਨੇ ਕੁ ਪਾਠ ਤੁਹਾਡੇ ਮੈਂ ਰੱਬ ਨੂੰ ਦੱਸ ਦਾਂਗਾ, ਰੱਬ ਫਿਰ ਤੁਹਾਨੂੰ ਉਹ ਚੀਜ਼ ਦੇ ਦੇਗਾ। ਮਤਲਬ ਅਸੀਂ ਜਿਹੜੇ ਵਿੱਚ ਧਾਰਮਿਕ ਲੋਕ ਆ, ਉਹ ਦਲਾਲੀ ਕਰਦੇ ਆ। ਇਹ ਗੁਰੂ ਗ੍ਰੰਥ ਸਾਹਿਬ 'ਚ ਸ਼ਬਦ ਆਇਆ ਹੈ। ਜਦੋਂ ਤੁਸੀਂ ਅੱਗੇ ਆਪਾਂ Asa ਕੀ ਵਾਰ ਦੀ ਬਾਣੀ ਵਿੱਚ ਪੜ੍ਹਾਂਗੇ, ਜੇ ਮੁਹਾਕਾ ਘਰ ਮੋਹਿ ਘਰ ਮੈਂ ਪਿਤਰੀ ਦੇ, ਅੱਗੇ ਵਸਤ ਸਿੰਝਾਣੀਆਂ ਪਿਤਰੀ ਚੋਰ ਕਰੇ। ਮਹਾਰਾਜ ਕਹਿੰਦੇ ਵੱਢੀਏ ਹੱਥ ਦਲਾਲ ਕੇ, ਜਿਹੜਾ ਪਿੱਤਰਾਂ ਦੇ ਨਾਮ ਦੇ ਉੱਤੇ ਬੰਦਾ ਲੋਕਾਂ ਪਰਿਵਾਰਾਂ ਨੂੰ ਡਰਾ ਕੇ ਖਾ ਰਿਹਾ ਹੈ, ਹੜਪ ਰਿਹਾ ਹੈ ਵੀ ਤੁਹਾਡੇ ਪਿੱਤਰਾਂ ਨੂੰ ਇਹ ਚਾਹੀਦਾ, ਉਹ ਚਾਹੀਦਾ, ਖਾ ਆਪ ਰਿਹਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਇਹੋ ਜਿਹੇ ਬੰਦੇ ਦੇ ਹੱਥ ਵੱਢ ਦੇਣੇ ਚਾਹੀਦੇ ਹਨ। ਵੱਢੀਏ ਹੱਥ ਦਲਾਲ ਕੇ, ਜਿਹੜਾ ਰੱਬ ਨੂੰ ਕਹਿ ਰਿਹਾ ਵੀ ਰਿਸ਼ਵਤਖੋਰੀ ਰੱਬ ਹੈ, ਵੀ ਮੈਂ ਰਿਸ਼ਵਤ ਦਵਾਵਾਂਗਾ, ਵਿੱਚ ਏਜੰਟ ਬਣਾਂਗਾ। ਉੱਥੇ ਹੱਥ ਵੱਢਣ ਦਾ ਅਰਥ ਫਿਜ਼ੀਕਲੀ ਹੱਥ ਵੱਢਣ ਦੀ ਨਹੀਂ, ਵੀ ਉਹਦੇ ਕੋਲੋਂ ਉਹ ਹੱਕ ਖੋਹ ਲਓ। ਕਿਸੇ ਦੇ ਹੱਥ ਵੱਢਣ ਦਾ ਅਰਥ ਵੀ ਉਹਦੇ ਕੋਲੋਂ ਪਾਵਰ ਲੈ ਲਓ ਜਿਹੜੀ ਉਹ ਦਲਾਲੀ ਕਰ ਰਿਹਾ, ਉਹਦੇ ਕੋਲੋਂ ਹੱਕ। ਇਹ ਬੰਦਾ ਧਾਰਮਿਕ ਸ਼ਖਸੀਅਤ 'ਚ ਜੱਚਦਾ ਨਹੀਂ ਹੈ। ਤੋ ਇਹ ਅਸੀਂ ਵਹਿਮ ਕੱਢ ਦਈਏ ਵੀ ਇੰਨੇ ਪਾਠਾਂ ਦੇ ਦੁਆਰਾ ਅਸੀਂ ਉਹ ਲਵਾਂਗੇ। ਪਾਠ ਸਮਝਣ ਲਈ ਸੀ ਅਕਸਰ ਬੇਨਤੀ ਕੀਤੀ ਜਾਂਦੀ ਹੈ, ਅਸੀਂ ਲੋਕਾਂ ਨੇ ਪਾਠ ਸਮਝਣ ਦੀ ਬਜਾਏ ਪਾਠਾਂ ਦਾ ਇੱਕ ਸੌਦਾ ਕਰ ਲਿਆ, ਵਪਾਰ ਕਰ ਲਿਆ ਵੀ ਇੰਨੇ ਪਾਠ ਮੇਰੇ ਤਿਆਰ ਨੇ, ਰੱਬ ਮੈਨੂੰ ਇਹ ਦੇ, ਅਸੀਂ ਇਹ ਬਣਾ ਲਿਆ। ਨਹੀਂ, ਇਹ ਬਾਜ਼ਾਰੀ ਨਹੀਂ ਹੈ, ਇਹ ਵਪਾਰ ਨਹੀਂ ਹੈ। ਅਸੀਂ ਗੁਰਬਾਣੀ ਨੂੰ ਸਮਝਣ ਲਈ ਪੜ੍ਹਨਾ ਸੀ, ਸ਼ਰਤਾਂ ਥੋੜ੍ਹੀ ਰੱਖਣੀਆਂ ਸੀ। ਅਕਸਰ ਬੇਨਤੀ ਹੁੰਦੀ ਹੈ ਵੀ ਇੱਕ ਬਾਪ ਦੀ ਸੇਵਾ ਬੱਚਾ ਕਰ ਰਿਹਾ ਹੈ, ਮੇਰਾ ਫਰਜ਼ ਹੈ। ਇੱਕ ਬੱਚਾ ਬਾਪ ਦੀ ਸੇਵਾ ਕਰ ਰਿਹਾ ਜੀ, ਪਿਤਾ ਜੀ ਮੇਰਾ ਫਰਜ਼ ਹੈ, ਮੇਰਾ ਈਮਾਨ ਹੈ, ਮੇਰਾ ਧਰਮ ਹੈ। ਅੱਜ ਤੁਸੀਂ ਬੈੱਡ ਤੇ ਹੋ, ਪਰਵਾਹ ਨਾ ਕਰੋ, ਮੇਰਾ ਫਰਜ਼ ਹੈ। ਅੱਛਾ, ਇੱਕ ਬੱਚਾ ਹੋਰ ਸੇਵਾ 'ਚ ਲੱਗਿਆ ਹੋਇਆ ਹੈ, ਪੈਰ ਘੁੱਟ ਰਿਹਾ, ਦਵਾਈ ਦੇ ਰਿਹਾ, ਉਹਦਾ ਸਵਾਰਥ ਹੈ, ਤੁਸੀਂ ਮੈਨੂੰ ਜ਼ਮੀਨ ਦਾ ਹਿੱਸਾ ਦੇ ਦਿਓ।
ਤੁਸੀਂ ਮੈਨੂੰ ਇੰਨਾ ਪੈਸਾ ਦੇ ਕੇ ਜਾਇਓ। ਹੁਣ ਲੱਗੇ ਦੋਨੇ ਹੋਏ ਨੇ, ਚੰਗਾ ਕੌਣ ਹੈ? ਜਿਹੜਾ ਫਰਜ਼ ਈਮਾਨ ਸਮਝ ਕੇ ਕਰ ਰਿਹਾ, ਚੰਗਾ ਤੇ ਉਹੀ ਹੈ। ਹੁਣ ਅਸੀਂ ਲੋਕ ਪਾਠ ਆਪੋ ਆਪਣੇ ਕਰਦੇ ਹਾਂ, ਅਸੀਂ ਆਪ ਸਮਝਣਾ ਵੀ ਅਸੀਂ ਕੁਝ ਚੀਜ਼ਾਂ ਦੀ ਲਿਸਟ ਖਾਤਰ ਕਰ ਰਹੇ ਹਾਂ ਜਾਂ ਮੇਰਾ ਸਿੱਖ ਹੋਣ ਦੇ ਨਾਤੇ ਮੇਰਾ ਫਰਜ਼ ਹੈ ਵੀ ਮੈਨੂੰ ਉਹ ਚੀਜ਼ਾਂ ਮਿਲਣਗੀਆਂ ਮੈਂ ਤਾਂ ਕਰਾਂਗਾ ਪਾਠ, ਜੇ ਮੈਨੂੰ ਉਹ ਚੀਜ਼ਾਂ ਨਹੀਂ ਮਿਲੀਆਂ ਤੇ ਮੈਂ ਨਹੀਂ ਕਰਨਾ। ਫਿਰ ਅਸੀਂ ਕਹਾਂਗੇ ਜੇ ਮੈਂ ਇੰਨਾ ਪਾਠ ਕਰਿਆ ਮੈਨੂੰ ਮਿਲਿਆ ਨਹੀਂ। ਉਹ ਕਿਹੜੀ ਚੀਜ਼ ਹੈ? ਜਿਵੇਂ ਇੱਕ ਬਾਪ ਬੱਚੇ ਬਾਰੇ ਜਾਣਦਾ ਹੁੰਦਾ ਵੀ ਇਹਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕਦੋਂ ਜ਼ਰੂਰਤ ਹੈ ਤੇ ਕਿਹੜੀ ਚੀਜ਼ ਦੀ ਜ਼ਰੂਰਤ ਨਹੀਂ। ਗੁਰੂ ਸਾਹਿਬ ਜੀ ਕਹਿਣ ਲੱਗੇ ਵੀ ਵੱਡੀ ਵਡਿਆਈ ਜਾਂ ਆਪੇ ਆਪ, ਉਸ ਦਾਤੇ ਨੂੰ ਤੂੰ ਪ੍ਰੋਪਰ ਸਮਰਪਿਤ ਹੋ ਜਾ, ਉਹ ਆਪਣੇ ਆਪ ਦੇ ਵਿੱਚ ਬੜਾ ਤਾਕਤਵਰ ਹੈ, ਉਹ ਆਪਣੇ ਆਪ ਦੇ ਵਿੱਚ ਉਹਨੂੰ ਕਿਸੇ ਹੋਰ ਦੀ ਸਲਾਹ ਦੀ ਜ਼ਰੂਰਤ ਦੀ, ਸਹਾਰੇ ਦੀ, ਕਿਸੇ ਦੀਆਂ ਬੇਨਤੀਆਂ ਰਜ਼ੋਈਆਂ ਦੀ, ਕੋਈ ਵਿੱਚ ਏਜੰਟ ਦੀ, ਕਿਸੇ ਦੀ ਕੋਈ ਜ਼ਰੂਰਤ ਨਹੀਂ ਹੈ। ਉਹ ਆਪਣੇ ਆਪ ਦੇ ਵਿੱਚ ਉਹ ਸਾਨੂੰ ਦੇ ਰਿਹਾ ਹੈ। ਮਹਾਰਾਜ ਕਹਿੰਦੇ ਵੱਡੀ ਵਡਿਆਈ ਜਾਂ ਆਪੇ ਆਪ। ਤੋਂ ਬੇਨਤੀ ਸੀ ਜਿਹੜੀ ਆਸਾ ਕੀ ਵਾਰ ਬਾਣੀ ਹੈ ਨਾ, ਜੇ ਆਪਾਂ ਇਸੇ ਕਰਕੇ ਵਿਚਾਰ ਰਹੇ ਵੀ ਜਿਹੜੇ ਸਾਡੇ ਧਰਮ ਦੇ ਨਾਂ ਦੇ ਉੱਤੇ ਵਹਿਮ ਬਣੇ ਹੋਏ ਹਨ ਉਹ ਬਹੁਤ ਖਤਰਨਾਕ ਹਨ। ਅੱਛਾ, ਜਿਹੜਾ ਬੰਦਾ ਕੋਈ ਐਬੀ ਹੋਵੇ, ਵਿਭਚਾਰੀ ਹੋਵੇ, ਨਸ਼ਿਆਂ ਵਾਲਾ ਹੋਵੇ, ਕਦੇ ਨਾ ਕਦੇ ਮਹਿਸੂਸ ਕਰਦਾ ਹੈ ਉਹ ਬੰਦਾ ਵੀ ਮੈਂ ਗਲਤ ਕੰਮ ਕੀਤਾ ਹੈ, ਉਹਨੂੰ ਕਦੇ ਨਾ ਕਦੇ ਚੋਟ ਲੱਗਦੀ ਹੈ, ਇਹ ਧਿਆਨ ਦਿਓ। ਪਰ ਜਿਹੜਾ ਕਰਮਕਾਂਡੀ ਬੰਦਾ ਹੈ ਉਹ ਕਦੇ ਇਹ ਗੱਲ ਸੋਚਦਾ ਹੀ ਨਹੀਂ ਕਿ ਮੈਂ ਗਲਤ ਕੰਮ ਕੀਤਾ ਹੈ। ਜਿਹੜਾ ਵਿਭਚਾਰੀ ਹੈ, ਕੋਈ ਨਸ਼ੇ ਵਾਲਾ ਹੈ, ਕਿਸੇ ਨੇ ਕੋਈ ਦਾਅ ਪੇਚ ਲਾ ਕੇ ਚਲਾਕੀ ਕੀਤੀ, ਚੋਰੀ ਕੀਤੀ, ਉਹ ਬੰਦੇ ਨੂੰ ਕਦੇ ਤਾਂ ਚੋਟ ਲੱਗਦੀ ਹੈ ਵੀ ਮੈਂ ਅੱਜ ਇਹ ਕੰਮ ਗਲਤ ਕਰ ਆਇਆ। ਬੇਸ਼ੱਕ ਉਹਨੇ ਜਾਣ ਕੇ ਕੀਤਾ ਪਰ ਉਹਨੂੰ ਅੰਦਰ ਚੋਟ ਲੱਗਦੀ ਹੈ। ਉਸ ਤੋਂ ਵੀ ਜ਼ਿਆਦਾ ਕਰਮਕਾਂਡੀ ਬੰਦਾ ਹੈ ਜਿਹੜਾ ਕਰਮਕਾਂਡ ਕਰਕੇ ਧਰਮ ਦੀ ਮੋਹਰ ਲਾ ਰਿਹਾ ਤੇ ਮੰਨ ਨਹੀਂ ਰਿਹਾ, ਸਗੋਂ ਆਪਣੇ ਆਪ ਦੇ ਵਿੱਚੋਂ ਹੋਰ ਉਤਸ਼ਾਹਿਤ ਹੋ ਰਿਹਾ ਵੀ ਇਹ ਕੰਮ ਇੰਨੇ ਤੀਰਥਾਂ ਤੇ ਮੈਂ ਇਸ਼ਨਾਨ ਕਰ ਲਿਆ। ਉਹ ਸਭ ਤੋਂ ਵੱਡਾ ਘਾਤਕ ਹੈ। ਜਿਹੜੀ ਬਿਮਾਰੀ ਦਾ ਪਤਾ ਲੱਗ ਗਿਆ ਉਹਦਾ ਇਲਾਜ ਹੋ ਸਕਦਾ ਹੈ। ਕਰਮਕਾਂਡੀ ਕਿ ਇਹੋ ਜਿਹਾ ਬਿਮਾਰੀਆਂ ਨੂੰ ਛੇੜੀ ਬੈਠਾ ਵੀ ਉਹਨੂੰ ਬਿਮਾਰੀ ਦਾ ਪਤਾ ਹੀ ਨਹੀਂ ਲੱਗਦਾ, ਉਹ ਮੰਨਦਾ ਹੀ ਨਹੀਂ। ਸਗੋਂ ਜਿਹੜੀ ਚੀਜ਼ਾਂ ਦਾ ਪਰਹੇਜ਼ ਬਾਣੀ 'ਚ ਦੱਸਿਆ ਗਿਆ ਉਹਨਾਂ ਚੀਜ਼ਾਂ ਨੂੰ ਉਹ ਦਾਅਵੇ ਨਾਲ ਕਰਦਾ ਹੈ। ਉਹਦਾ ਇਲਾਜ ਕਿਵੇਂ ਹੋ ਜਾਏਗਾ? ਜਿਹੜੀ ਕਰਮਕਾਂਡਾਂ ਦੀ ਲਿਸਟ ਮਹਾਰਾਜ ਨੇ ਰੱਦ ਕੀਤੀ ਹੈ ਉਹਨੂੰ ਕੌਨਫੀਡੈਂਸ ਨਾਲ ਕਰ ਰਿਹਾ ਹੈ ਔਰ ਇਹ ਦਾਅਵਾ ਬੰਨ੍ਹ ਕੇ ਕਰ ਰਿਹਾ ਵੀ ਮੈਨੂੰ ਤੇ ਡਾਕਟਰ ਨੇ ਦੱਸਿਆ ਹੈ, ਹਾਲਾਂਕਿ ਗੁਰੂ ਸਾਹਿਬ ਨੇ ਕੁਝ ਨਹੀਂ ਦੱਸਿਆ। ਆਸਾ ਕੀ ਵਾਰ ਵਿਚਾਰਨ ਦਾ ਅਰਥ ਇਹੀ ਹੈ ਵੀ ਜਿਹੜੀ ਚੀਜ਼ਾਂ ਦੀ ਮਨਾਹੀ ਕੀਤੀ ਗਈ ਗੁਰੂ ਸਾਹਿਬ ਨੂੰ ਲਿਖਿਆ ਹੋਇਆ ਹੈ, ਉਹਨੂੰ ਅਸੀਂ ਕੱਢ ਦੇਣਾ ਹੈ। ਤਾਂ ਹੀ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਬਹੁਤਾ ਪ੍ਰਚਾਰਕ ਦੌਰਾ ਹੈ, ਤੁਸੀਂ ਕਦੇ ਸਮਾਂ ਕੱਢ ਕੇ ਲਿਸਟ ਕੱਢਿਓ ਜਿੱਥੇ ਜਿੱਥੇ ਗੁਰੂ ਸਾਹਿਬ ਗਏ, ਉਹਦੇ ਚੋਂ ਬਹੁਤੇ ਧਾਰਮਿਕ ਸਥਾਨਾਂ ਤੇ ਗੁਰੂ ਸਾਹਿਬ ਗਏ ਹਨ।
ਧਾਰਮਿਕ ਸਥਾਨਾਂ ਤੇ ਲੋਕਾਂ ਨੂੰ ਸਮਝਾਉਣ ਦੀ ਕੀ ਜ਼ਰੂਰਤ ਪੈ ਗਈ ਸੀ? ਗੁਰੂ ਸਾਹਿਬ ਕਹਿੰਦੇ ਦੁਖਾਂਤ ਇਹ ਵੀ ਧਾਰਮਿਕ ਸਥਾਨ ਬਹੁਤ ਨੇ, ਪਰ ਅਸਲ ਧਰਮੀ ਲੋਕ ਬਹੁਤ ਘੱਟ ਹਨ। ਧਾਰਮਿਕ ਗ੍ਰੰਥ ਬਹੁਤ ਨੇ, ਪਰ ਅਸਲ ਧਾਰਮਿਕ ਵਿਚਾਰਾਂ ਦੇ, ਧਾਰਮਿਕ ਜੀਵਨ ਵਾਲੇ ਲੋਕ ਬਹੁਤ ਘੱਟ ਹਨ। ਧਾਰਮਿਕ ਸਥਾਨਾਂ ਤੇ ਤੇ ਕਰਮ ਕਾਂਡ ਮਿਲ ਰਿਹਾ ਹੈ, ਪਖੰਡ ਮਿਲ ਰਿਹਾ ਹੈ, ਵਹਿਮ ਮਿਲ ਰਿਹਾ ਹੈ। ਇਸ ਲਈ ਗੁਰੂ ਸਾਹਿਬ ਜੀ ਬਹੁਤਾ ਧਾਰਮਿਕ ਸਥਾਨਾਂ ਤੇ ਜਾ ਕੇ ਧਾਰਮਿਕ ਲੋਕਾਂ ਨੂੰ ਮਿਲਦੇ ਹਨ। ਤਾਂ ਕਰਕੇ ਜਿਹੜੀ ਸਾਰੀ ਬਾਣੀ ਹੈ, ਇਸ ਬਾਣੀ ਨੂੰ ਆਪਾਂ ਆਪਣੇ ਤੇ ਲਾ ਕੇ ਕਰਨੀ ਹੈ। ਜਿੱਥੇ ਗੁਰੂ ਜੀ ਨੇ ਜਨੇਊ ਦੀ ਗੱਲ ਕੀਤੀ, ਉੱਥੇ ਆਪਾਂ ਕਕਾਰਾਂ ਦੀ ਗੱਲ ਕਰਾਂਗੇ। ਜਿੱਥੇ ਪਾਠ ਪੂਜਾ ਦੀ ਗੱਲ ਕੀਤੀ, ਉੱਥੇ ਅਸੀਂ ਆਪਣੇ ਪੜ੍ਹਨ ਦੇ ਸਟਾਈਲ ਦੇ ਉੱਤੇ ਗੱਲ ਕਰਾਂਗੇ। ਤਾਂ ਕਰਕੇ ਆਪਾਂ ਇਸ ਬਾਣੀ ਦੀ ਵਿਚਾਰ ਕਰ ਰਹੇ ਹਾਂ। ਮਹਾਰਾਜ ਕਹਿੰਦੇ ਵਡੀ ਵਡਿਆਈ ਜਾ ਆਪੇ ਆਪ, ਨਾਨਕ ਕਾਰ ਨਾ ਕਥਨੀ ਜਾਏ। ਵੀ ਇਹ ਬਿਆਨ ਨਹੀਂ ਕੀਤਾ ਜਾ ਸਕਦਾ ਤੇ ਸਾਡੇ ਲੋਕਾਂ ਦੇ ਇੱਕ ਅੰਦਾਜ਼ੇ ਹਨ। ਸਤਿਗੁਰੂ ਕਹਿੰਦੇ ਕੀਤਾ ਕਰਨਾ ਸਰਬ ਰਜਾਏ। ਜੋ ਕੁਝ ਹੋ ਰਿਹਾ ਹੈ, ਜੋ ਕੁਝ ਉਹ ਕਰ ਰਿਹਾ ਹੈ, ਜੋ ਕੁਝ ਉਹ ਕਰ ਰਿਹਾ ਹੈ, ਉਹਦਾ ਜੋ ਕਾਰਨ ਬਣਾ ਰਿਹਾ ਹੈ, ਉਹਦੀ ਰਜ਼ਾ ਹੈ, ਉਹ ਉਹਦਾ ਹੁਕਮ ਹੈ। ਉਹ ਕੋਈ ਨਾ ਕੋਈ ਵਿਉਂਤ ਬਣਾ ਦਿੰਦਾ ਹੈ, ਜਿਸ ਨੂੰ ਬਾਣੀ ਦੇ ਵਿੱਚ ਅੱਗੇ ਜਾ ਕੇ ਆਪਾਂ ਪੜਾਂਗੇ ਕਿ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਸਾਨੂੰ ਨਹੀਂ ਪਤਾ ਵੀ ਜ਼ਿੰਦਗੀ ਸਾਡੀ ਅਗਾਂਹ ਕਿਹੜੇ ਰਾਹ ਦੇ ਉੱਤੇ ਜਾ ਕੇ ਕਿੱਥੇ ਜਾ ਕੇ ਮਿਲਣੀ ਹੈ। ਹਰ ਵਾਰ ਸਾਡਾ ਹਰ ਸਮੇਂ ਦੇ ਉੱਤੇ ਸਮਾਂ ਪਾ ਕੇ ਜਿਹੜਾ ਬਦਲਾਵ ਆਉਂਦਾ ਜਾਂਦਾ ਹੈ, ਤੋ ਸਾਨੂੰ ਨਹੀਂ ਪਤਾ। ਬਸ ਗੁਰੂ ਸਾਹਿਬ ਕਹਿੰਦੇ ਆਪਣੇ ਅੰਦਰ ਈਮਾਨ ਨੂੰ ਜਗਾ ਕੇ, ਆਪਣੇ ਅੰਦਰ ਧਰਮ ਦਾ ਜਜ਼ਬਾ ਪੈਦਾ ਕਰਕੇ, ਸੱਚ ਨੂੰ ਧਾਰਨ ਕਰਕੇ ਚੱਲ। ਸੋ ਇਹ ਆਪਾਂ ਸਤਿਗੁਰੂ ਜੀ ਦਾ ਮੁਬਾਰਕ ਪਾਵਨ ਸ਼ਲੋਕ ਵਿਚਾਰਿਆ। ਸਾਹਿਬ ਜੀ ਕਿਰਪਾ ਕਰਨ ਇਹਨਾਂ ਪਾਵਨ ਸ਼ਲੋਕਾਂ ਦੇ ਵਿੱਚ ਉਸ ਦਾਤੇ ਦੀ ਸਿਫਤ ਕੀਤੀ ਗਈ ਹੈ, ਜਿਹੜੀ ਉਹਦੀ ਸਿਫਤ ਸੱਚੀ ਹੈ। ਜਿਹੜੀਆਂ ਅਸੀਂ ਝੂਠੀਆਂ ਸਿਫਤਾਂ ਕਰਦੇ ਹਾਂ, ਉਹਨਾਂ ਨੂੰ ਅਸੀਂ ਤਿਆਗ ਦਈਏ। ਇੱਕ ਦਾਤਾ ਹੀ ਸਾਨੂੰ ਦੇਣ ਵਾਲਾ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਦੱਦਾ ਦਾਤਾ ਏਕ ਹੈ, ਵੀ ਉਹੀ ਦਾਤਾ ਦੇਣ ਵਾਲਾ, ਉਹਦਾ ਸ਼ੁਕਰਾਨਾ ਕਰਨਾ ਹੈ। ਜੋ ਮਨੁੱਖ ਵਿੱਚ ਦਾਅਵੇ ਬੰਨ੍ਹਦਾ ਹੈ, ਗੁਰੂ ਸਾਹਿਬ ਕਹਿੰਦੇ ਉਹਨੂੰ ਅਸੀਂ ਆਪਣੀ ਜ਼ਿੰਦਗੀ ਚੋਂ ਕੱਢ ਕੇ ਇੱਕ ਅਕਾਲ ਪੁਰਖ ਨੂੰ ਸਮਰਪਿਤ ਹੋਣਾ ਹੈ। ਸੋ ਇੰਨੀ ਬੇਨਤੀ ਆਪ ਜੀ ਪ੍ਰਵਾਨ ਕਰਨੀ। ਕੱਲ੍ਹ ਨੂੰ ਆਪਾਂ ਗੁਰੂ ਅੰਗਦ ਸਾਹਿਬ ਜੀ ਦਾ ਪਾਵਨ ਸ਼ਲੋਕ ਸਾਂਝਾ ਕਰਾਂਗੇ, ਜਿਸ ਵਿੱਚ ਗੁਰੂ ਅੰਗਦ ਸਾਹਿਬ ਜੀ ਨੇ ਕਿਹਾ ਵੀ ਰੱਬ ਕਿਤੇ ਅਲੱਗ ਨਹੀਂ ਰਹਿੰਦਾ, ਵੀ ਰੱਬ ਅਸੀਂ ਸੋਚੇ ਵੀ ਰੱਬ ਕਿਤੇ ਵੱਖ ਆਪਣਾ ਦਫ਼ਤਰ ਖੋਲ੍ਹ ਕੇ ਬੈਠਾ, ਵੀ ਰੱਬ ਉੱਥੇ ਰਹਿੰਦਾ ਹੈ, ਕਿਸੇ ਖਾਸ ਦਿਨ ਰੱਬ ਔਨਲਾਈਨ ਹੁੰਦਾ ਹੈ, ਵੀ ਸੰਗਰਾਂਦ ਨੂੰ ਔਨਲਾਈਨ ਹੋ ਗਿਆ, ਬਾਕੀ ਉਹਦਾ ਨੈੱਟ ਬੰਦ ਰਹਿੰਦਾ, ਬਾਕੀ ਉਹਦੇ ਨਾਲ ਅਸੀਂ ਪਾਠ ਕਰ ਹੀ ਨਹੀਂ ਸਕਦੇ, ਬਾਕੀ ਦਿਨ ਗੁਰਦੁਆਰੇ ਨਹੀਂ ਜਾ ਸਕਦੇ। ਵੀ ਰੱਬ ਇਹੋ ਜਿਹਾ ਨਹੀਂ ਹੈਗਾ, ਉਹ ਤੇ ਅਸੀਂ ਲੋਕਾਂ ਨੇ ਬਣਾ ਦਿੱਤਾ। ਰੱਬ ਹਰ ਸਮੇਂ ਹਰ ਥਾਂ ਤੇ ਮੌਜੂਦ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਨਾ ਉਹ ਮਰਨ ਤੋਂ ਬਾਅਦ ਵਿੱਚ ਮਿਲਣਾ ਹੈ, ਨਾ ਕਰਮਾਂ ਦਾ ਲੇਖਾ ਮਰਨ ਤੋਂ ਬਾਅਦ ਵਿੱਚ ਹੋਣਾ ਹੈ। ਉਹ ਇੱਥੇ ਹੀ ਸਾਰਾ ਕੁਝ ਨਿਬੇੜਾ ਹੈ। ਗੁਰਬਾਣੀ 'ਚ ਇਹਨੂੰ ਕਿਵੇਂ ਸਿੱਧ ਕੀਤਾ ਗਿਆ, ਗੁਰੂ ਸਾਹਿਬ ਨੇ ਕਿੰਨੇ ਸੌਖੇ ਸ਼ਬਦਾਂ ਦੁਆਰਾ ਇਹਨਾਂ ਵਿਚਾਰਾਂ ਨੂੰ ਸਪਸ਼ਟ ਕੀਤਾ ਹੈ, ਉਹ ਸਾਰਾ ਆਪਾਂ ਵਿਚਾਰਦੇ ਜਾਵਾਂਗੇ ਜੀ। ਆਪ ਸਭਨਾਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਮਾਫੀ। ਗੁਰਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾ।